ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਖਿਲਾਫ ਜੋ ਕਾਨੂੰਨ ਬਣਾਉਣ ਦੇ ਵਾਸਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਤੇ ਬੈਠੇ ਨੇ।
ਭਾਈ ਗੁਰਜੀਤ ਸਿੰਘ ਖਾਲਸਾ ਦੀ ਤਬੀਅਤ ਠੀਕ ਨਹੀਂ ਹੈ। ਗੁਰੂ ਕੇ ਸਿੱਖੋ, ਪਤਾ ਕਾਹਦੀ ਬਰਸੀ ਮਨਾ ਰਿਹਾ ਸੀ ਭਾਈ ਗੁਰਜੀਤ ਸਿੰਘ ਖਾਲਸਾ? ਜਿੱਦਣ ਬਰਗਾੜੀ ਦੇ ਵਿੱਚ ਮਹਾਰਾਜ ਦੇ ਅੰਗ ਖਿਲਾਰੇ ਗਏ। ਮੇਰੇ ਲਾਗੇ ਮਾਤਾ ਜੀ ਬੈਠੇ ਨੇ, ਇਹ ਦੱਸਦੇ ਹੁੰਦੇ ਨੇ ਕੋਈ ਕੰਧਾਂ ਨਾਲ ਸਿਰ ਮਾਰਦਾ, ਮੈਂ ਕੀ ਕਰਾਂ, ਮੈਂ ਕੀ ਕਰਾਂ। ਇਹਨਾਂ ਦੇ ਅੱਖਾਂ ਦਾ ਦਰਦ ਹੰਝੂ ਜਿਹੜੇ ਉਹ ਸੰਗਤਾਂ ਦੇਖ ਸਕਦੀਆਂ, ਇਹ ਛੋਟੇ ਵੀਰ ਨੇ ਉਹਨਾਂ ਦੇ ਜੀ। ਕਿ ਸਰਕਾਰ ਜੀ, ਉਹ ਮਾਂ ਦਾ ਕੀ ਕਸੂਰ ਹੈ ਜੇ ਉਹ ਆਪਣੇ ਪੁੱਤ ਦਾ ਮੂੰਹ ਵੇਖ ਲੈਂਦੀ ਸੀ ਮੋਬਾਈਲ ਦੇ ਉੱਤੇ। ਤੇ ਉਹ ਬੱਚਾ ਜਿਹੜਾ 6 ਮਹੀਨੇ ਤੋਂ ਆਪਣੇ ਪਿਓ ਨੂੰ ਮਿਲ ਨਹੀਂ ਸਕਿਆ, ਉਹਦੇ ਗਲ ਨਹੀਂ ਲੱਗ ਸਕਿਆ, ਉਸ ਬੱਚੇ ਦਾ ਕੀ ਕਸੂਰ ਹੋ ਗਿਆ ਕਿ ਤੁਸੀਂ ਉਹਦੀ ਬੈਟਰੀ ਵੀ ਖੋਹ ਲਈ ਵੀ ਉਹਦਾ ਫੋਨ ਹੀ ਬੰਦ ਹੋ ਜੇ। 4 ਦਿਨ ਪਹਿਲਾਂ ਵੀ ਗੜ੍ਹਸ਼ੰਕਰ ਲਾਗੇ ਬੇਅਦਬੀ ਹੋਈ ਹੈ, ਉਸ ਨੂੰ ਲੈ ਕੇ ਫੇਰ ਪਰੇਸ਼ਾਨ ਸੀ ਵੀਰ, ਹੁਣ ਉੱਤੇ ਬੇਹੋਸ਼ ਪਿਆ। ਇਹ ਸਰਕਾਰਾਂ ਜਦੋਂ ਕੁਰਸੀ ਤੇ ਬਹਿ ਜਾਂਦੀਆਂ ਨੇ ਨਾ, ਉਦੋਂ ਇਹ ਅੰਨੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ। ਭਗਵੰਤ ਮਾਨ ਜਿਹੜੇ ਕਿ ਹੁਣ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਦੀ ਵੀਡੀਓ ਪਈ ਹੈ, ਉਹ ਕਹਿ ਰਹੇ ਕਿ ਸਾਡੀ ਸਰਕਾਰ ਆਏਗੀ, ਐਸੀਆਂ ਘਟਨਾਵਾਂ ਨਹੀਂ ਹੋਣਗੀਆਂ, ਐਸੀ ਬੇਮਿਸਾਲ ਸਜ਼ਾ ਹੋਏ ਕਿ ਕੋਈ ਹਿੰਮਤ ਹੀ ਨਾ ਕਰ ਸਕੇ ਬੇਅਦਬੀ ਕਰਨ ਦੀ।
ਜਦੋਂ ਕਿਤੇ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜੇ ਕਿਤੇ ਉਹਦੀ ਸਜ਼ਾ ਜਿਹੜੀ ਹੈ ਬੇਮਿਸਾਲ ਸਜ਼ਾ ਹੋ ਜੇ, ਤਾਂ ਭਵਿੱਖ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਪੈਂਦੀ।
ਕੱਲ ਤੋਂ ਇੱਕ ਪਰਸੋਂ ਤੋਂ ਇੱਕ ਡਿਊਟੀ ਮੈਜਿਸਟ੍ਰੇਟ ਬਿਠਾ ਦਿੱਤਾ, ਉਹਨੇ ਕੱਲ ਸਵੇਰੇ ਬੈਟਰੀ ਬੈਕਅਪ ਉੱਪਰ ਜਾਣ ਤੋਂ ਮਨਾ ਕਰ ਦਿੱਤਾ।
ਜੀ।
ਕੇਜਰੀਵਾਲ ਸਾਹਿਬ ਆਪ ਤਾਂ ਉੱਥੇ ਆਪਣੀ ਧੀ ਦਾ ਵਿਆਹ ਕਰਦੇ ਪਏ ਆ, ਤੇ ਇੱਥੇ ਇੱਕ ਮਾਂ ਦਾ ਜਿਹੜਾ ਵਾ ਉਹਦਾ ਹਿਰਦਾ ਜਿਹੜਾ ਵਾ ਉਹ ਵਲੂੰਧਰਿਆ ਜਾ ਰਿਹਾ। ਹੁਣ ਪਤਾ ਨਹੀਂ ਕਿਹਦੀ ਕਮਾਂਡ ਹੇਠ ਸਾਰਾ ਕੁਝ ਹੋ ਰਿਹਾ।
ਜੀ, ਗੁਰੂ ਸਾਹਿਬਾਨ ਦੀ ਬੇਅਦਬੀ ਦੇ ਖਿਲਾਫ ਜੇ ਕੋਈ ਕਾਨੂੰਨ ਬਣਨਾ ਵੀ ਜਿਹੜੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਉਹਨਾਂ ਦੀ ਬਾਬਤ ਜੇ ਕਾਨੂੰਨ ਬਣਦਾ, ਸਰਕਾਰ ਨੂੰ ਪ੍ਰੋਬਲਮ ਕੀ ਹੈ ਜੀ? ਜੀ।
ਇੱਕ ਕੇਜਰੀਵਾਲ ਸਾਹਿਬ ਨੂੰ ਨਾ ਅਸੀਂ 24 ਦਸੰਬਰ 2021 ਨੂੰ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ। ਉਹ ਕਹਿੰਦੇ ਸੀ ਸਾਡੀ ਸਰਕਾਰ ਆ ਜਾਏਗੀ, ਬੇਅਦਬੀ ਹੋਏਗੀ ਨਹੀਂ।
कि आम आदमी पार्टी की सरकार आएगी, किसी भी धर्म की बेअदबी, किसी भी धर्म के ग्रंथ की बेअदबी नहीं करने दी जाएगी।
ਉਹਨਾਂ ਨੇ ਗਰੰਟੀ ਦਿੱਤੀ ਸੀ, ਕਹਿੰਦੇ ਨਾ ਅਸੀਂ ਗਰੰਟੀਆਂ ਪੂਰੀਆਂ ਕਰਤੀਆਂ। ਆ ਸਿੱਖਾਂ ਨਾਲ ਕੀਤੀ ਹੋਈ ਗਰੰਟੀ, ਸਿੱਖਾਂ ਨਾਲ ਕੀਤਾ ਹੋਇਆ ਵਾਅਦਾ, ਵਾਅਦਾ ਖਿਲਾਫੀ ਤੁਸੀਂ ਕਰਦੇ ਪਏ ਹੋ। 3 ਸਾਲਾਂ ਤੋਂ ਕੀ ਕੀਤਾ? ਆਪਣੇ ਅਫੀਸ਼ੀਅਲੀ ਆਪਣੇ ਪੇਜ ਤੇ ਜਾਂ ਕਿਤੇ ਵੀ ਤੁਸੀਂ ਇਹ ਗੱਲ ਸਾਨੂੰ ਦੱਸੋ ਕਿ ਪੰਜਾਬ ਸਰਕਾਰ ਨੇ ਇਹਨਾਂ ਬੇਅਦਬੀਆਂ ਨੂੰ ਰੋਕਣ ਲਈ ਕੀ ਕੀਤਾ।
ਮੈਡੀਕਲ ਫੈਸਿਲਿਟੀ ਵਗੈਰਾ ਦਾ ਇੰਤਜ਼ਾਮ ਹੋਇਆ ਉਹਨਾਂ ਦੇ ਵਾਸਤੇ?
ਨਹੀਂ ਜੀ, ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਹੈ ਕਿ ਐਂਬੂਲੈਂਸ ਤਾਂ ਆਈ ਸੀ, ਪਰ ਉੱਪਰ ਚੜ੍ਹਨ ਵਾਸਤੇ ਕੋਈ ਉਹਨਾਂ ਕੋਲ ਹੈ ਨਹੀਂ ਸੀਗਾ। ਜਿਹਨੂੰ ਆਮ ਰੂਟੀਨ 'ਚ ਜਿਹੜਾ ਅੱਗੇ ਸਿੰਘ ਜਾਂਦਾ ਸੀ ਉਹ ਵੀ ਮਨਾ ਕਰ ਗਿਆ, ਕਹਿੰਦਾ ਵੀ ਉੱਪਰ ਚੜ੍ਹਨਾ ਜਿਹੜਾ ਵਾ ਉਹ ਮੈਨੂੰ ਡਰ ਲੱਗਦਾ।
ਜਿਨ੍ਹਾਂ ਨੇ ਗੁਰੂ ਨਾਲ ਪਹਿਲਾਂ ਦਗਾ ਕਮਾਇਆ, ਅੱਜ ਉਹ ਆਪਣੀ ਜਗ੍ਹਾ ਲੱਭਦੇ ਫਿਰਦੇ। 100 ਸਾਲ ਪੁਰਾਣੀ ਪਾਰਟੀ ਅੱਜ ਕੱਖੋਂ ਹੌਲੀ ਹੋਈ ਪਈ ਹੈ। ਕਾਹਦੇ ਕਰਕੇ? ਕਿ ਬੇਅਦਬੀਆਂ ਤੇ ਕੱਖ ਨਹੀਂ ਕੀਤਾ। ਜਿਹੜੀ ਸਪੀਚ ਆ ਨਾ ਕੇਜਰੀਵਾਲ ਸਾਹਿਬ ਦੀ, ਕਹਿੰਦੇ ਮਾਸਟਰ ਮਾਈਂਡ ਕੱਢ ਕੇ ਉਹਨਾਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜਾ ਕਰਾਂਗੇ। ਕਿਹੜਾ ਮਾਸਟਰ ਮਾਈਂਡ ਇਹਨਾਂ ਨੇ ਕੱਢਿਆ?
आज तक जितने बेअदबी के कांड हुए, उन सब लोगों को समयबद्ध तरीके से उनके मास्टरमाइंड को जब तक उसको पकड़ के सबके सामने सख्त से सख्त सजा नहीं दी जाएगी, तब तक ये किस्से होते रहेंगे।
ਕੇਸਗੜ੍ਹ ਸਾਹਿਬ ਦੇ ਵਿਖੇ ਜਿਹਨੇ ਬੇਅਦਬੀ ਕੀਤੀ, ਉਹ ਤਾਂ ਇਹਨਾਂ ਦੇ ਕੋਲ ਹੀ ਆ ਨਾ, ਉਹਦਾ ਮਾਸਟਰ ਮਾਈਂਡ ਲੱਭਿਆ ਇਹਨਾਂ ਨੇ। ਦਰਬਾਰ ਸਾਹਿਬ ਵਾਲਾ ਜਿਹੜਾ ਅੰਦਰ ਗਿਆ ਸੀ, ਉਹਦਾ ਆਇਡੈਂਟੀਫਿਕੇਸ਼ਨ ਹੈ, DNA ਵਾਸਤੇ ਸੈਂਪਲ ਦਿੱਤੇ ਸੀ, ਉਹਦਾ ਬੰਦੇ ਤੱਕ ਕੋਈ ਕੁਛ ਨਹੀਂ ਲੱਭ ਪਾਇਆ। ਉਹ ਹੱਥ ਬੰਨਦਾ, ਹੱਥ ਜੋੜਦਾ ਪੰਜਾਬ ਦੇ ਇੰਨੇ 117 MLA, ਉਹ ਕਰ ਲਓ ਕੁਝ, ਗੁਰੂ ਵਾਸਤੇ ਕਰ ਲਓ ਯਾਰ, ਸਾਡੇ ਵਾਸਤੇ ਨਾ ਕਰੋ, ਗੁਰਜੀਤ ਸਿੰਘ ਵਾਸਤੇ ਨਾ ਕਰੋ, ਇਸ ਮਾਤਾ ਲਈ ਨਾ ਕਰੋ, ਇਹਨਾਂ ਦੇ ਬੱਚਿਆਂ ਲਈ ਨਾ ਕਰੋ, ਗੁਰੂ ਦੇ ਵਾਸਤੇ ਤਾਂ ਕਰ ਸਕਦੇ ਹੋ। ਤੇ ਜੇ ਗੁਰੂ ਵਾਸਤੇ ਵੀ ਨਹੀਂ ਕੁਝ ਕਰਨ ਜੋਗੇ ਤੇ ਫਿਰ ਲਾਹਨਤ ਹੈ ਤੁਹਾਡੇ। ਕੀ ਉਡੀਕਦੇ ਹੋ? ਇਹ ਉਡੀਕਦੇ ਹੋ ਕਿ ਗੁਰਜੀਤ ਸਿੰਘ ਤੋਂ ਮਰ ਕੇ ਥੱਲੇ ਉਤਰੇ?
ਅਮਨ ਅਰੋੜਾ ਪ੍ਰਧਾਨ ਜੀ ਬੈਠੇ ਇਹਨਾਂ ਦੇ, ਤੇ ਨਾਲ ਹੀ ਫਿਰ ਮੁੱਖ ਮੰਤਰੀ ਦਾ ਪਿੰਡ ਵੀ ਉੱਥੇ ਹੀ ਹੈ।
ਹਾਂ,
ਕਿ ਇਹਨਾਂ ਨੂੰ ਨਹੀਂ ਪਤਾ ਲੱਗਦਾ, ਇਹਨਾਂ ਤੱਕ ਆਵਾਜ਼ ਨਹੀਂ ਜਾਂਦੀ?
ਉਹ ਮਹਾਰਾਜਾ ਸਤੌਜ ਦੇ ਫਿਰ ਕਿਲਿਆਂ ਦੀਆਂ ਦੀਵਾਰਾਂ ਉੱਚੀਆਂ ਹੋ ਜਾਂਦੀਆਂ ਨੇ ਨਾ ਜਦੋਂ ਮੁੱਖ ਮੰਤਰੀ ਬਣ ਜਾਂਦਾ ਨਾ। ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮਹਾਰਾਜਾ ਪਟਿਆਲਾ ਦੇ ਮਹਿਲਾਂ ਦੀਆਂ ਦੀਵਾਰਾਂ ਉੱਚੀਆਂ ਨੇ, ਤੇ ਹੁਣ ਇਹਨਾਂ ਦੇ ਮਹਿਲਾਂ ਦੀਆਂ ਦੀਵਾਰਾਂ ਉੱਚੀਆਂ ਹੋ ਗਈਆਂ, ਹੁਣ ਸਾਡੀ ਸੁਣਦੀ ਕਿੱਥੇ? ਮੁੱਖ ਮੰਤਰੀ ਨੇ ਇੱਕ ਵਾਰੀ ਆ ਕੇ ਭਰੋਸਾ ਤੱਕ ਨਹੀਂ ਦਿੱਤਾ। ਪਟਿਆਲਾ ਪ੍ਰਸ਼ਾਸਨ, ਹੋਮ ਸੈਕਟਰੀ ਸਾਨੂੰ ਜਵਾਬ ਦੇ, ਕਿਹਦੇ ਹੁਕਮ ਦੇ ਨਾਲ ਉਸ ਬੰਦੇ ਨੂੰ ਉੱਥੇ? ਮੈਂ ਉਹਨੂੰ ਪੁੱਛਿਆ, ਤੁਹਾਡੇ ਕੋਲ ਵੀਡੀਓ ਸ਼ਾਇਦ ਪਹੁੰਚ ਗਈ ਹੋਏਗੀ, ਜਿਹੜੇ ਡਿਊਟੀ ਮੈਜਿਸਟਰੇਟ ਸੀ, ਮੈਂ ਤੁਹਾਨੂੰ ਪਤਾ ਕਿੰਨੇ ਵਜੇ ਬੇਹੋਸ਼ ਹੋਇਆ, ਕਿੰਨੇ ਘੰਟਿਆਂ ਦਾ ਬੇਹੋਸ਼ ਪਿਆ ਉੱਤੇ, ਤੁਹਾਨੂੰ ਪਤਾ? ਕਹਿੰਦਾ ਨੋ। ਜਿਹੜਾ ਉੱਤੇ ਬੰਦਾ ਵੀ ਗਿਆ ਨਾ ਸਾਡਾ ਹੁਣ ਸਵੇਰੇ, ਉਹਦਾ ਵੀ ਫੋਨ ਰੱਖ ਲਿਆ। ਐਸੀ ਨਿਰਦਈ ਸਰਕਾਰ ਬਣੀ ਪਈ ਆ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਖਿਲਾਫ ਜੋ ਕਾਨੂੰਨ ਬਣਾਉਣ ਦੇ ਵਾਸਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਤੇ ਬੈਠੇ ਨੇ, ਉਸ ਦੇ ਬਾਬਤ ਆਪਾਂ ਗਾਹੇ ਬਗਾਹੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਸਾਡੇ ਨਾਲ ਨੇ ਉਸ ਦੀ ਬਾਬਤ ਸਾਰੀ ਜਾਣਕਾਰੀ ਦੇਣ ਦੇ ਵਾਸਤੇ ਅੱਠੋਂ ਪਹਿਰ ਟਹਿਲ ਸੇਵਾ ਦੇ ਮੁੱਖ ਸੇਵਾਦਾਰ ਵੀਰ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਕਿ ਹੁਣੇ ਹੁਣ ਇਸ ਜਿਹੜਾ ਮੋਰਚਾ ਲੱਗਿਆ ਹੋਇਆ ਸਮਾਣੇ ਵਿਖੇ, ਇਸ ਦੇ ਕੋਆਰਡੀਨੇਟਰ ਦੀ ਸੇਵਾ ਵੀ ਮਿਲੀ ਹੈ। ਆਪਾਂ ਗੱਲਬਾਤ ਕਰਦੇ ਪੁੱਛਦੇ ਹਾਂ ਇਸ ਵੇਲੇ ਹਾਲਾਤ ਕੀ ਨੇ, ਸਿੰਘ ਦੀ ਸਿਹਤ ਕਿਵੇਂ ਹੈ, ਸਾਰਾ ਕੁਝ ਜੋ ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ, ਇਹ ਸਾਰੀ ਗੱਲਬਾਤ ਆਪਾਂ ਰੂਬਰੂ ਕਰਦੇ ਹਾਂ ਤੇ ਪੁੱਛਦੇ ਹਾਂ। ਹਾਂਜੀ ਵੀਰ ਗੁਰਪ੍ਰੀਤ ਸਿੰਘ ਜੀ, punjabi lok channel 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਭਾਈ ਗੁਰਜੀਤ ਸਿੰਘ ਖਾਲਸਾ ਦੀ ਤਬੀਅਤ ਠੀਕ ਨਹੀਂ ਹੈ।
ਉਹ ਬੇਹੋਸ਼ ਸੀਗੇ। ਸਾਨੂੰ ਕਰੀਬ ਘੰਟਾ ਕੁ ਪਹਿਲਾਂ ਪਤਾ ਲੱਗਿਆ ਕਿ ਉੱਪਰ ਬੇਹੋਸ਼। ਤੁਸੀਂ ਜਾਣਦੇ ਹੋ, ਸਾਰੇ ਦੁਨੀਆ 'ਚ ਬੈਠੇ ਤੁਹਾਡੇ ਦਰਸ਼ਕ ਜਾਣਦੇ ਨੇ ਕਿ ਭਾਈ ਸਾਹਿਬ 12 ਅਕਤੂਬਰ ਦੇ ਜਿਹੜੀ ਕਿ ਬਰਸੀ ਹੁੰਦੀ ਹੈ, ਬਰਸੀ ਕਾਹਦੀ, ਗੁਰੂ ਕੇ ਸਿੱਖੋ ਪਤਾ ਕਾਹਦੀ ਬਰਸੀ ਮਨਾ ਰਿਹਾ ਸੀ ਭਾਈ ਗੁਰਜੀਤ ਸਿੰਘ ਖਾਲਸਾ? ਜਿੱਦਣ ਬਰਗਾੜੀ ਦੇ ਵਿੱਚ ਮਹਾਰਾਜ ਦੇ ਅੰਗ ਖਿਲਾਰੇ ਗਏ। ਉਹ ਇੱਕ ਜਾਗਦੀ ਜ਼ਮੀਰ ਵਾਲਾ ਸਿੱਖ ਜਦੋਂ 9 ਸਾਲ ਹੋ ਗਏ ਇਹਨਾਂ ਸਰਕਾਰਾਂ ਦੇ ਮੂੰਹ ਵੱਲ ਤੱਕਦਿਆਂ ਤੱਕਦਿਆਂ, ਮੇਰੇ ਲਾਗੇ ਮਾਤਾ ਜੀ ਬੈਠੇ ਨੇ, ਇਹ ਦੱਸਦੇ ਹੁੰਦੇ ਨੇ ਕੋਈ ਕੰਧਾਂ ਨਾਲ ਸਿਰ ਮਾਰਦਾ, ਮੈਂ ਕੀ ਕਰਾਂ, ਮੈਂ ਕੀ ਕਰਾਂ। ਫਿਰ ਇਹਨਾਂ ਨੂੰ ਵੀ ਨਹੀਂ ਪਤਾ, ਇੱਕ ਦਿਨ ਸਮਾਣੇ ਟਾਵਰ ਦੇ ਉੱਤੇ ਚੜ ਗਿਆ 12 ਅਕਤੂਬਰ ਨੂੰ, ਬਰਸੀ ਮਨਾਈ। ਉਹ ਕਿਸੇ ਨੇ ਹੋਰ ਨੇ ਵੀ ਮਨਾਈ ਏਦਾਂ ਬਰਸੀ? ਕੁਝ ਇਹੀ ਸਵਾਲ ਹੁੰਦਾ ਨਾ ਕਿ ਕੀ ਕਰੀਏ, ਕੀ ਕਰੀਏ, ਮੈਂ ਕੀ ਕਰ ਸਕਦਾ। ਉਹਦੇ ਮਨ 'ਚ ਆਇਆ ਕਿ ਤੇ ਕਾਨੂੰਨ ਹੀ ਬਣਾ ਦੇਣ, ਕੋਈ ਕਾਨੂੰਨ ਹੀ ਸਖਤ ਬਣ ਜੇ ਉਹਦੇ ਵਾਸਤੇ। ਉਹ ਟਾਵਰ ਤੇ ਚੜ ਗਿਆ, ਸਾਰਾ ਸਿਆਲ ਉਹਨੇ ਟਾਵਰ ਤੇ ਕੱਢਿਆ। ਜਦੋਂ ਇਹਨਾਂ ਨੇ ਫੇਰ ਵੀ ਨਾ ਸੁਣੀ, ਇਹ ਸਰਕਾਰਾਂ ਜਦੋਂ ਕੁਰਸੀ ਤੇ ਬਹਿ ਜਾਂਦੀਆਂ ਨੇ ਨਾ, ਉਦੋਂ ਇਹ ਅੰਨੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ। ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗਾ। ਮੇਰੇ ਕੋਲ ਭਗਵੰਤ ਮਾਨ ਜਿਹੜੇ ਕਿ ਹੁਣ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਦੀ ਵੀਡੀਓ ਪਈ ਹੈ 25 ਜਨਵਰੀ ਦੀ, ਚੋਣਾਂ ਤੋਂ ਕੁਝ ਦਿਨ ਪਹਿਲਾਂ ਦੀ, 25 ਜਨਵਰੀ 2022 ਦੀ।
ਜੀ
ਉਹਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਸਰਕਾਰ ਆਏਗੀ, ਐਸੀਆਂ ਘਟਨਾਵਾਂ ਨਹੀਂ ਹੋਣਗੀਆਂ, ਐਸੀ ਬੇਮਿਸਾਲ ਸਜ਼ਾ ਹੋਏ ਕਿ ਕੋਈ ਹਿੰਮਤ ਹੀ ਨਾ ਕਰ ਸਕੇ ਬੇਅਦਬੀ ਕਰਨ ਦੀ। 3 ਸਾਲ, 3 ਸਾਲ ਤੋਂ ਵੱਧ, 3.5 ਸਾਲ, 3.5 ਸਾਲ ਪਹਿਲਾਂ ਉਹਨਾਂ ਨੇ ਖੁਦ ਇਹ ਗੱਲ ਕਹੀ।
ਜੀ
ਇਹੀ ਗੱਲ ਮੰਗਦਾ ਮੰਗਦਾ ਉੱਤੇ ਤੜਫਣ ਡਿਆ, ਇਹੀ ਗੱਲ ਮੰਗਦਾ ਮੰਗਦਾ ਉੱਪਰ ਤੜਫਣ ਡਿਆ। 11 ਜਨਵਰੀ ਤੋਂ ਉਹਨੇ ਰੋਟੀ ਵੀ ਛੱਡ ਦਿੱਤੀ।
ਜੀ,
ਪ੍ਰਸ਼ਾਸਨ ਇੰਨਾ ਨਿਰਦਈ ਹੋ ਸਕਦਾ, ਇੰਨਾ ਨਿਰਦਈ ਹੋ ਸਕਦਾ। ਕੱਲ ਸਵੇਰ ਦਾ ਕੀ ਕੀਤਾ ਇਹਨਾਂ ਨੇ ਕਿ ਉੱਪਰ ਨਾ ਸਵੇਰੇ ਸ਼ਾਮ ਦੋ ਸਿੰਘ ਇੱਥੋਂ ਜਾਂਦੇ ਸੀ, ਚਾਹ ਲੈ ਕੇ ਜਾਂ ਪਾਣੀ ਲੈ ਕੇ ਜਾਂ ਕੋਈ ਜੂਸ ਲੈ ਲਿਆ, ਕਿ ਜੇ ਉਹ ਰੋਟੀ ਨਹੀਂ ਖਾਂਦਾ ਚਲੋ ਸਾਡਾ ਸੰਘਰਸ਼ ਜਾਰੀ, ਮਤਲਬ ਕੁਛ ਨਾ ਕੁਛ ਉਹਦੇ ਅੰਦਰ ਜਾਏ ਤਾਂ ਕਿ ਉਹਦੇ ਸਵਾਸ ਜਿਹੜੇ ਨੇ ਉਹ ਸਮੂਥਲੀ ਚੱਲਦੇ ਰਹਿਣ।
ਕੋਈ ਲਿੰਕ ਕਰ ਲੈ ਲਵੇ।
ਤੇ ਇੱਕ ਉੱਪਰ ਨਾ ਪਾਵਰ ਬੈਂਕ ਜਾਂਦਾ ਸੀਗਾ ਲਗਾਤਾਰ, ਜਦੋਂ ਤੋਂ ਸ਼ੁਰੂ ਹੋਇਆ ਮੋਰਚਾ ਪਾਵਰ ਬੈਂਕ ਚਲਾ ਜਾਂਦਾ ਸੀ, ਉਹਦੇ ਨਾਲ ਆਪਣਾ ਮੋਬਾਈਲ ਚਾਰਜ ਕਰ ਲੈਂਦਾ ਸੀ, ਆਪਣੇ ਘਰੇ ਬੱਚੇ ਨਾਲ ਫੋਨ ਕਰਨਾ, ਮਾਤਾ ਨਾਲ ਕਰਨਾ, ਆਪਣੀ ਪਤਨੀ ਨਾਲ ਕਰਨਾ, ਵੀਰ ਨਾਲ ਕਰਨਾ।
ਜੀ
ਇਹ ਮੈਂ ਥੋੜੀ ਕੋਸ਼ਿਸ਼ ਕਰਦਾ ਤੁਹਾਨੂੰ ਸੰਗਤਾਂ ਨੂੰ, ਇਹ ਉਹਨਾਂ ਦੇ ਮਾਤਾ ਜੀ ਨੇ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਜੀਤ ਨਾਲ ਬੈਠੇ, ਇਹਨਾਂ ਦੇ ਅੱਖਾਂ ਦਾ ਦਰਦ, ਹੰਝੂ ਜਿਹੜੇ ਉਹ ਸੰਗਤਾਂ ਦੇਖ ਸਕਦੀਆਂ। ਇਹ ਛੋਟੇ ਵੀਰ ਨੇ ਉਹਨਾਂ ਦੇ ਜੀ, ਭਾਈ ਰਣਜੀਤ ਸਿੰਘ। ਸੰਗਤ ਹੋਰ ਵੀ ਇੱਥੇ ਕਾਫੀ ਬੈਠੀ ਹੈ ਤੇ ਮੈਂ ਜਿਹੜੀ ਗੱਲ ਤੁਹਾਡੇ ਤੱਕ, ਤੁਹਾਡੇ ਮਾਧਿਅਮ ਦੇ ਰਾਹੀਂ ਇਸ ਨਿਰਦਈ ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ ਕਿ ਸਰਕਾਰ ਜੀ, ਉਹ ਮਾਂ ਦਾ ਕੀ ਕਸੂਰ ਹੈ ਜੋ ਆਪਣੇ ਪੁੱਤ ਦਾ ਮੂੰਹ ਵੇਖ ਲੈਂਦੀ ਸੀ ਮੋਬਾਈਲ ਦੇ ਉੱਤੇ? ਤੇ ਉਹ ਬੱਚਾ ਜਿਹੜਾ 6 ਮਹੀਨੇ ਤੋਂ ਆਪਣੇ ਪਿਓ ਨੂੰ ਮਿਲ ਨਹੀਂ ਸਕਿਆ, ਉਹਦੇ ਗਲ ਨਹੀਂ ਲੱਗ ਸਕਿਆ, ਉਸ ਬੱਚੇ ਦਾ ਕੀ ਕਸੂਰ ਹੋ ਗਿਆ ਕਿ ਤੁਸੀਂ ਉਹਦੀ ਬੈਟਰੀ ਵੀ ਖੋਹ ਲਈ ਵੀ ਉਹਦਾ ਫੋਨ ਹੀ ਬੰਦ ਹੋ ਜੇ?
ਇਹ ਕਾਰਵਾਈ ਕਿਸ ਵੱਲੋਂ ਕੀਤੀ ਗਈ ਹੈ ਜੀ?
ਹੋਈ ਤਾਂ ਉੱਤੋਂ ਹੀ ਹੋਣੀ ਹੈ ਜੀ, ਇੱਥੇ ਤਾਂ ਲੋਕਲ ਪ੍ਰਸ਼ਾਸਨ ਹੀ ਹੈ ਨਾ ਜੀ। ਹੁਣੇ ਮੈਂ ਗਿਆ ਸੀ ਅੰਦਰ, ਕੱਲ ਦੇ ਅਸੀਂ ਤਰਲੇ ਲੈ ਰਹੇ ਹਾਂ ਇੱਥੋਂ ਦੇ ਚੇਤਨ ਸਿੰਘ ਜੋੜਾ ਮਾਜਰਾ MLA ਨੇ,
ਜੀ।
ਉਹਨਾਂ ਨੂੰ ਅਸੀਂ ਕੱਲ ਦਾ ਫੋਨ ਸਵੇਰ ਦਾ ਕੀਤਾ, ਪਹਿਲਾਂ ਵੀ ਫੋਨ ਕੀਤਾ, ਉਹਨਾਂ ਨੂੰ ਆਖਿਆ ਵੀ ਕੀ ਮਸਲਾ ਇਦਾਂ ਵਾ ਹਨਾ। ਉਹ ਕਹਿੰਦੇ ਸੀ ਮੈਂ ਗੱਲ ਕਰਦਾ। ਇੱਥੇ ਇਹਨਾਂ ਨੇ ਇੱਕ ਕੱਲ ਤੋਂ ਇੱਕ ਪਰਸੋਂ ਤੋਂ ਇੱਕ ਡਿਊਟੀ ਮੈਜਿਸਟ੍ਰੇਟ ਬਿਠਾ ਦਿੱਤਾ। ਡਿਊਟੀ ਮੈਜਿਸਟ੍ਰੇਟ ਕੀ ਆ ਕਿ ਜਿਹੜਾ ਕੋਈ ਮਹਿਕਮੇ ਦਾ SDO ਆ ਨਾ, ਉਹਨੂੰ ਡਿਊਟੀ ਦੇ ਦਿੱਤੀ ਆ ਕਿ ਤੂੰ ਸਾਰੀ ਨੂੰ ਕਮਾਂਡ ਕਰਨਾ, ਪੁਲਿਸ ਤੇਰੇ ਅੰਡਰ ਹੋਏਗੀ।
ਜੀ।
ਉਹਨੇ ਕੱਲ ਸਵੇਰੇ ਬੈਟਰੀ ਬੈਕਅਪ ਉੱਪਰ ਜਾਣ ਤੋਂ ਮਨਾ ਕਰ ਦਿੱਤਾ। ਜਦੋਂ ਉਹ ਸਿੰਘ ਉੱਪਰ ਗਿਆ ਚਾਹ ਲੈ ਕੇ, ਤੇ ਵੈਸੇ ਤਾਂ ਭਾਈ ਗੁਰਜੀਤ ਸਿੰਘ ਖਾਲਸਾ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜੇ ਇਹ ਇੱਦਾਂ ਕਰਦੇ ਆ ਨਾ ਸਖਤਾਈ ਬੇਮਤਲਬੀ, ਜੇ ਸਾਡੇ ਪਰਿਵਾਰ ਦੇ ਨਾਲ ਵੀ ਸਾਡੀਆਂ ਦੂਰੀਆਂ ਪਵਾਉਣਾ ਚਾਹੁੰਦੇ ਆ ਤੇ ਫਿਰ ਰਹਿਣ ਦੇ, ਉੱਤੇ ਨਾ ਆ ਤੂੰ, ਐਵੇਂ ਤੈਨੂੰ ਫੇਰਾ ਪੈਣਾ। ਫਿਰ ਵੀ ਅਸੀਂ ਆਖਿਆ ਵੀ ਚੱਲ ਜਾ, ਕੋਈ ਨਹੀਂ, ਜਾ ਆ ਤੂੰ ਉੱਤੇ। ਉਹ ਉੱਪਰ ਗਿਆ, ਅਸੀਂ ਕਾਫੀ ਕੋਸ਼ਿਸ਼ ਕੀਤੀ ਉਹਨਾਂ ਨੂੰ ਮਨਾਉਣ ਦੀ, ਪਰ ਉਹਨਾਂ ਨੇ ਉਹ ਚਾਹ ਜਿਹੜੀ ਸੀ ਉੱਦਾਂ ਹੀ ਵਾਪਸ ਭੇਜ ਦਿੱਤੀ। ਮਤਲਬ ਕਿ ਪਰਸੋਂ ਸ਼ਾਮ ਦਾ ਕੁਛ ਉਹਨਾਂ ਨੇ ਪੀਤਾ, ਉਹ ਲਿਕੁਇਡ ਜਿਹੜੀ ਡਾਈਟ ਥੋੜੀ ਬਹੁਤੀ ਲੈਂਦੇ ਆ, ਉਹ ਪਰਸੋਂ ਸ਼ਾਮ ਦੀ ਲਈ ਸੀਗੀ।
ਜੀ,
ਕੱਲ ਸਵੇਰ ਦੀ ਉਹਨਾਂ ਨੇ ਉਹ ਲਿਕੁਇਡ ਡਾਈਟ ਵੀ ਬੰਦ ਕਰਤੀ, ਪਾਣੀ ਵੀ ਬੰਦ ਕਰ ਦਿੱਤਾ। ਅਸੀਂ ਬਥੇਰਾ ਇਹਨਾਂ ਨੂੰ ਆਖਿਆ ਕਿ ਇਦਾਂ ਨਾ ਕਰੋ, ਸਮੂਥਲੀ ਚੱਲਦਾ ਪਿਆ, ਜਿੱਦਾਂ ਤੁਸੀਂ ਵੀ ਕਹਿੰਦੇ ਅਸੀਂ ਕਾਨੂੰਨ ਬਣਾਉਣਾ, ਜੇ ਬਣਾਉਣਾ ਤੇ ਬਣਾ ਦਿਓ, ਚਲੋ ਜੇ 2-4 ਦਿਨ ਲੱਗਦੇ ਸੌਖੇ ਲੰਘ ਜਾਣ।
ਬਿਲਕੁਲ।
ਪਰ ਇਹ ਪਤਾ ਨਹੀਂ ਹੁਣ ਕਿਹੜਾ ਅਫਸਰ ਆਇਆ ਕਿਹੜਾ ਉੱਥੇ। ਹੁਣ ਕੇਜਰੀਵਾਲ ਸਾਹਿਬ ਆਪ ਤਾਂ ਉੱਥੇ ਆਪਣੀ ਧੀ ਦਾ ਵਿਆਹ ਕਰਦੇ ਪਏ ਆ, ਤੇ ਇੱਥੇ ਇੱਕ ਮਾਂ ਦਾ ਜਿਹੜਾ ਵਾ ਉਹਦਾ ਹਿਰਦਾ ਜਿਹੜਾ ਵਾ ਉਹ ਵਲੂੰਧਰਿਆ ਜਾ ਰਿਹਾ। ਹੁਣ ਪਤਾ ਨਹੀਂ ਕਿਹਦੀ ਕਮਾਂਡ ਹੇਠ ਸਾਰਾ ਕੁਝ ਹੋ ਰਿਹਾ,
ਅਸੀਂ ਜਦੋਂ ਕਹਿੰਦੇ ਹਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜੇ ਗੁਰੂ ਸਾਹਿਬਾਨ ਦੀ ਬੇਅਦਬੀ ਦੇ ਖਿਲਾਫ ਜੇ ਕੋਈ ਕਾਨੂੰਨ ਬਣਨਾ ਵੀ ਜਿਹੜੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਉਹਨਾਂ ਦੇ ਬਾਵਜੂਦ ਜੇ ਕਾਨੂੰਨ ਬਣਦਾ, ਸਰਕਾਰ ਨੂੰ ਪ੍ਰੋਬਲਮ ਕੀ ਹੈ ਜੀ?
ਪਤਾ ਨਹੀਂ। ਇਹੀ ਤਾਂ ਮੈਂ ਕਹਿ ਰਿਹਾ ਨਾ, ਮੈਂ ਤੁਹਾਨੂੰ ਨਾ ਦੋ ਵੀਡੀਓ ਸ਼ੇਅਰ ਕਰਾਂਗਾ। ਇੱਕ ਤਾਂ ਭਗਵੰਤ ਮਾਨ ਸਾਹਿਬ ਦੀ ਵੀਡੀਓ ਤੁਹਾਨੂੰ ਦੱਸੀ ਹੈ ਨਾ, ਇੱਕ ਕੇਜਰੀਵਾਲ ਸਾਹਿਬ ਨੂੰ ਨਾ ਅਸੀਂ 24 ਦਸੰਬਰ 2021 ਨੂੰ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ।
ਜੀ।
ਜੀ।
ਉਹ ਸੇਮ ਮੈਮੋਰੈਂਡਮ ਜਿਹੜਾ ਹੁਣ ਅਸੀਂ ਜਿਹੜਾ ਇੱਥੇ ਅਮਨ ਅਰੋੜਾ ਜੀ ਨੂੰ ਦਿੱਤਾ ਨਾ 2 ਮਹੀਨੇ ਪਹਿਲਾਂ ਜਾ ਕੇ ਸਾਰੇ ਜਥੇ ਨੇ, ਉਹ ਸਿਮਿਲਰ ਮੈਮੋਰੈਂਡਮ ਸੀਗਾ।
ਜੀ।
ਉਦੋਂ ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਸੀ ਕਿ ਇਦਾਂ ਦਾ ਸਿਸਟਮ ਕਰ ਦਿਓ, ਕਿ ਇਦਾਂ ਦਾ ਕਾਨੂੰਨ ਬਣਾ ਦਿਓ ਕਿ ਕਤਲ ਦੇ ਤੁਲ ਸਜ਼ਾ ਜਿਹੜੀ ਆ ਉਹ ਨਿਰਧਾਰਤ ਹੋ ਜੇ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਜਾਂ ਹੋਰ ਧਰਮਾਂ ਦੇ ਗ੍ਰੰਥਾਂ ਦੀ ਬੇਅਦਬੀ ਕਰਦਾ। ਉਹਨਾਂ ਨੇ ਸਟੇਜ ਤੋਂ ਜੋ ਕੁਝ ਬੋਲਿਆ ਨਾ, ਉਹ ਕਹਿੰਦੇ ਸੀ ਸਾਡੀ ਸਰਕਾਰ ਆ ਜਾਏਗੀ, ਬੇਅਦਬੀ ਹੋਏਗੀ ਨਹੀਂ। ਬੇਅਦਬੀਆਂ ਮੈਂ ਕਰਾਂਗਾ, ਤੁਸੀਂ ਦਿਖਾਇਓ ਲੋਕਾਂ ਨੂੰ।
ਇਹ ਤਾਂ ਸੁਣਨ ਚ ਆਇਆ, ਇਹ ਤਾਂ ਹੁਣ ਵੀ ਚੱਲਦੀਆਂ ਨੇ।
ਉਹਨਾਂ ਨੇ ਗਰੰਟੀ ਦਿੱਤੀ ਸੀ, ਕਹਿੰਦੇ ਨਾ ਅਸੀਂ ਗਰੰਟੀਆਂ ਪੂਰੀਆਂ ਕਰਤੀਆਂ। ਆ ਸਿੱਖਾਂ ਨਾਲ ਕੀਤੀ ਹੋਈ ਗਰੰਟੀ, ਸਿੱਖਾਂ ਨਾਲ ਕੀਤਾ ਹੋਇਆ ਵਾਅਦਾ, ਵਾਅਦਾ ਖਿਲਾਫੀ ਤੁਸੀਂ ਕਰਦੇ ਪਏ ਹੋ। 3 ਸਾਲਾਂ ਤੋਂ ਕੀ ਕੀਤਾ? ਬੇਅਦਬੀਆਂ ਨਹੀਂ ਹੋਣਗੀਆਂ, ਸਾਡੀ ਸਰਕਾਰ ਆ ਜਾਏਗੀ। ਕੀ ਹੁਣ ਅਜੇ 3 ਸਾਲ ਹੋ ਗਏ, 3.5 ਸਾਲ ਹੋ ਗਏ, ਅਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨਹੀਂ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਸਵਾਲ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ, ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਬੇਅਦਬੀਆਂ ਨਹੀਂ ਹੋਣਗੀਆਂ, ਤੁਸੀਂ ਆਪਣੇ ਅਫੀਸ਼ੀਅਲੀ ਆਪਣੇ ਪੇਜ ਤੇ ਜਾਂ ਕਿਤੇ ਵੀ ਤੁਸੀਂ ਇਹ ਗੱਲ ਸਾਨੂੰ ਦੱਸੋ ਕਿ ਪੰਜਾਬ ਸਰਕਾਰ ਨੇ ਇਹਨਾਂ ਬੇਅਦਬੀਆਂ ਨੂੰ ਰੋਕਣ ਲਈ ਕੀ ਕੀਤਾ। ਕਾਨੂੰਨ ਵਾਲਾ ਐਸਪੈਕਟ ਇੱਕ ਪਾਸੇ ਆ, ਜਿਹੜਾ ਤੁਸੀਂ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਬੇਅਦਬੀਆਂ ਨਹੀਂ ਹੋਣਗੀਆਂ ਜਦੋਂ ਸਾਡੀ ਸਰਕਾਰ ਆ ਜਾਏਗੀ, ਤੇ ਫਿਰ ਤੁਸੀਂ ਕੀ ਕੀਤਾ ਕਿ ਤਾਂ ਕਿ ਬੇਅਦਬੀਆਂ ਰੋਕੀਆਂ ਜਾ ਸਕਦੀਆਂ? ਇਹਨਾਂ ਦੀ ਜ਼ੀਰੋ ਰਿਪੋਰਟ ਹੈ। ਇਹਨਾਂ ਦੇ ਡੀਜੀਪੀ ਤੱਕ ਅਸੀਂ ਪਿੱਛੇ ਮਿਲੇ ਹਾਂ 2 ਮਹੀਨੇ ਪਹਿਲਾਂ, ਉਹਨਾਂ ਦੇ ਕੋਲ ਕੋਈ ਹੈ ਹੀ ਨਹੀਂ, ਕੋਈ ਪਲੈਨਿੰਗ ਹੀ ਨਹੀਂ ਕਿ ਅਸੀਂ ਬੇਅਦਬੀਆਂ ਡੱਕਣੀਆਂ। ਉਹਨਾਂ ਦੇ ਉਹਦੇ 'ਚ ਵਰਕ ਆਰਡਰ ਦੇ ਵਿੱਚ ਹੀ ਹੈ ਨਹੀਂਗਾ ਕਿ ਅਸੀਂ ਬੇਅਦਬੀਆਂ ਡੱਕਣੀਆਂ। ਤੇ ਬੇਅਦਬੀਆਂ ਤੇ ਬੇਅਦਬੀਆਂ, ਪਿਛਲੇ 4 ਦਿਨ ਪਹਿਲਾਂ ਵੀ ਗੜ੍ਹਸ਼ੰਕਰ ਲਾਗੇ ਬੇਅਦਬੀ ਹੋਈ ਹੈ, ਉਸ ਨੂੰ ਲੈ ਕੇ ਫੇਰ ਪਰੇਸ਼ਾਨ ਸੀ ਵੀਰ, ਹੁਣ ਉੱਤੇ ਬੇਹੋਸ਼ ਪਿਆ, ਹੁਣ ਇੱਥੇ ਐਂਬੂਲੈਂਸ ਵੀ ਆ ਗਈ, ਹੁਣ ਇੱਥੇ ਡਾਂਗ ਸੋਟੇ ਵੀ ਲਈ ਫਿਰਦੇ ਨੇ। ਹੈਂ, ਅਸੀਂ ਮੰਗਦੇ ਕੀ ਪਏ, ਜੋ ਮੰਗਦੇ ਸਾਨੂੰ ਦੇ ਦਿਓ। ਅਸੀਂ ਉਹ ਵੀਰ ਵੀ ਆਪਣਾ ਉੱਤੋਂ ਥੱਲੇ ਆਏ, ਮਾਂ ਦੇ ਗਲ ਲੱਗੇ, ਮਾਂ ਦੇ ਵੀ ਕਲੇਜੇ ਠੰਡ ਪਏ। ਇੱਕ ਕਾਨੂੰਨ ਮੰਗਦਾ ਮੰਗਦਾ ਇੱਕ ਫੌਜੀ ਜਿਹੜਾ ਵਾ ਉੱਤੇ ਵੇਖੋ ਕਿਹੜੇ ਹਾਲਾਤਾਂ 'ਚ, ਪਿੱਛੇ ਵੀ ਤੁਹਾਨੂੰ ਯਾਦ ਹੋਣਾ, ਮੈਂ ਕੁਝ ਦਿਨ ਪਹਿਲਾਂ ਵੀ ਵੀਰ ਬੇਹੋਸ਼ ਹੋ ਗਿਆ ਸੀ ਉੱਤੇ, ਅੱਜ ਵੀ ਬੇਹੋਸ਼ ਪਿਆ ਵਾ। ਸੋ ਇਹ ਬੜੀ ਹੀ ਦਰਦਨਾਕ ਹਾਲ।
ਕੋਈ ਮੈਡੀਕਲ ਫੈਸਿਲਿਟੀ ਵਗੈਰਾ ਦਾ ਇੰਤਜ਼ਾਮ ਹੋਇਆ ਉਹਨਾਂ ਦੇ ਵਾਸਤੇ?
ਨਹੀਂ ਜੀ, ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਹੈ ਕਿ ਐਂਬੂਲੈਂਸ ਤਾਂ ਆਈ ਸੀ, ਪਰ ਉੱਪਰ ਚੜ੍ਹਨ ਵਾਸਤੇ ਕੋਈ ਉਹਨਾਂ ਕੋਲ ਹੈ ਨਹੀਂ ਸੀਗਾ। ਜਿਹਨੂੰ ਆਮ ਰੂਟੀਨ 'ਚ ਜਿਹੜਾ ਅੱਗੇ ਸਿੰਘ ਜਾਂਦਾ ਸੀ ਉਹ ਵੀ ਮਨਾ ਕਰ ਗਿਆ, ਕਹਿੰਦਾ ਵੀ ਉੱਪਰ ਚੜ੍ਹਨਾ ਜਿਹੜਾ ਵਾ ਉਹ ਮੈਨੂੰ ਡਰ ਲੱਗਦਾ। ਇੱਕ ਹਕੀਕਤ ਹੈ, ਮਨੁੱਖੀ ਮਨ ਦੀ ਹਕੀਕਤ ਹੈ, ਜਿਹੜੇ ਉੱਪਰ ਜਾਂਦੇ ਨੇ ਨਾ ਉਹ ਵੀ ਬੜੇ ਦਲੇਰੀ ਨਾਲ ਉੱਪਰ ਚੜ੍ਹਦੇ ਨੇ, ਕਿਉਂਕਿ ਰਾਤ ਨੂੰ ਤਾਂ ਆਲੇ ਦੁਆਲੇ ਦਿਖਦਾ ਨਹੀਂ ਤੇ ਬੰਦਾ ਉੱਪਰ ਚੜ੍ਹ ਜਾਂਦਾ। 400 ਫੁੱਟ ਹਾਈਟ ਦੇ ਉੱਤੇ ਚੜ੍ਹਨਾ ਇੱਕ ਸਿੱਧਾ ਹੀ ਪੌੜੀ ਦੇ ਰਾਹੀਂ ਕੋਈ ਛੋਟੀ ਗੱਲ ਨਹੀਂ ਹੁੰਦੀ। ਤੇ ਉਹ ਜਿਹੜਾ ਟ੍ਰੀਟਮੈਂਟ ਅੱਗੇ ਦਿੱਤਾ ਸੀ ਲਾਸਟ ਟਾਈਮ ਜਿੰਨੇ, ਉਹ ਕਹਿੰਦਾ ਵੀ ਦਿਨ ਵੇਲੇ ਮੈਂ ਨਹੀਂ ਚੜ੍ਹ ਸਕਦਾ। ਤੋ ਇਹ ਹਾਲਾਤ ਬਣੇ ਹੋਏ ਨੇ, ਅਜੇ ਤੱਕ ਸਾਨੂੰ ਕੋਈ ਨਹੀਂ, ਸਾਨੂੰ ਕੋਈ ਨਹੀਂ।
ਸਰਕਾਰ ਨੂੰ, ਗੁਰਪ੍ਰੀਤ ਸਿੰਘ ਜੀ, ਸਰਕਾਰ ਨੂੰ ਕੰਧ ਤੇ ਲਿਖਿਆ ਹੋਇਆ ਪੜ੍ਹਿਆ ਨਹੀਂ ਜਾਂਦਾ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਨਾਲ ਵਾਪਰਿਆ ਤੇ ਇਹੀ ਸਰਕਾਰ ਫੇਰ ਉਹ ਸਾਰਾ ਕੁਝ ਕਰਦੀ ਪਈ ਹੈ ਤੇ ਸਮਝ ਨਹੀਂ ਰਹੀ ਤੁਹਾਨੂੰ ਲੱਗਦਾ ਕੁਝ?
ਦੇਖੋ ਜੀ, ਇਹ ਹੁਣ ਵੇਖੋ, ਲਫ਼ਜ਼ ਤੁਸੀਂ ਬੜਾ ਸਹੀ ਵਰਤਿਆ ਕਿ ਕੰਧ ਤੇ ਲਿਖਿਆ ਪੜ੍ਹਿਆ ਨਹੀਂ ਜਾਂਦਾ। ਜਿਨ੍ਹਾਂ ਨੇ ਗੁਰੂ ਨਾਲ ਪਹਿਲਾਂ ਦਗਾ ਕਮਾਇਆ, ਅੱਜ ਉਹ ਆਪਣੀ ਜਗ੍ਹਾ ਲੱਭਦੇ ਫਿਰਦੇ ਆ। 100 ਸਾਲ ਪੁਰਾਣੀ ਪਾਰਟੀ ਅੱਜ ਕੱਖੋਂ ਹੌਲੀ ਹੋਈ ਪਈ ਆ। ਕਾਹਦੇ ਕਰਕੇ? ਕਿ ਬੇਅਦਬੀਆਂ ਤੇ ਕੱਖ ਨਹੀਂ ਕੀਤਾ। ਇਹੀ ਸੀਗਾ ਨਾ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨੇ ਕਰਾਈ ਜਾਂ ਉਹਨੇ ਕਰਾਈ ਜਾਂ ਕਿੰਨੇ ਕੀਤੀ। ਇੱਕ ਗੱਲ ਤਾਂ ਹੈਗੀ ਨਾ, ਬੇਅਦਬੀਆਂ ਤੇ ਕੱਖ ਨਹੀਂ ਕੀਤਾ ਸਿਵਾਏ ਮਿੱਟੀ ਝਾੜਨ ਤੋਂ। ਇਹ ਵੀ ਇਹੀ ਕਰਦੇ ਪਏ ਨੇ। ਕੀ ਕੀਤਾ ਦੱਸੋ? ਕਿਸੇ ਇੱਕ ਬੇਅਦਬੀ ਦੇ ਕਿਸੇ ਉਹ ਮੈਂ ਜਿਹੜੀ ਸਪੀਚ ਆ ਨਾ ਕੇਜਰੀਵਾਲ ਸਾਹਿਬ ਦੀ, ਕਹਿੰਦੇ ਮਾਸਟਰ ਮਾਈਂਡ ਕੱਢ ਕੇ ਉਹਨਾਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜਾ ਕਰਾਂਗੇ। ਕਿਹੜਾ ਮਾਸਟਰ ਮਾਈਂਡ ਇਹਨਾਂ ਨੇ ਕੱਢਿਆ? ਮੈਂ ਪੁਰਾਣੀਆਂ ਦੀ ਤਾਂ ਚਲੋ ਗੱਲ ਹੀ ਛੱਡਦਾ, ਉਹ ਬੜੇ ਪੁਰਾਣੇ ਕੇਸ ਸੀ। ਜਿਹਨੇ ਕੇਸਗੜ੍ਹ ਸਾਹਿਬ ਦੇ ਵੇਖੇ ਜਿਹਨੇ ਬੇਅਦਬੀ ਕੀਤੀ, ਉਹ ਤਾਂ ਇਹਨਾਂ ਦੇ ਕੋਲ ਹੀ ਆ ਨਾ, ਉਹਦਾ ਮਾਸਟਰ ਮਾਈਂਡ ਲੱਭਿਆ ਇਹਨਾਂ ਨੇ। ਦਰਬਾਰ ਸਾਹਿਬ ਵਾਲਾ ਜਿਹੜਾ ਅੰਦਰ ਗਿਆ ਸੀ, ਉਹਦਾ ਆਇਡੈਂਟੀਫਿਕੇਸ਼ਨ ਹੈ, DNA ਵਾਸਤੇ ਸੈਂਪਲ ਦਿੱਤੇ ਸੀ, ਉਹਦਾ ਬੰਦੇ ਤੱਕ ਕੋਈ ਕੁਛ ਨਹੀਂ ਲੱਭ ਪਾਇਆ। ਹਰ ਬੰਦੇ ਦਾ ਤੁਹਾਨੂੰ ਪਤਾ ਵਾ, ਇੱਥੇ ਇੰਡੀਆ 'ਚ ਵੀ ਹੁਣ ਆਧਾਰ ਕਾਰਡ ਦੇ ਥੰਬ ਸੈਂਪਲ ਹੁੰਦੇ ਨੇ ਸਾਰਿਆਂ ਕੋਲ। ਸੋ ਇਹ ਸਾਰਾ ਕੁਝ ਸ਼ੱਕੀ ਹੈ ਜੀ, ਹੁਣ ਕੀ ਕਹੀਏ ਇਹਨਾਂ ਨੂੰ। ਪਰ ਗੱਲ ਤੁਹਾਡੇ ਵਾਲੀ ਬਿਲਕੁਲ ਵਾਜਬ ਹੈ ਵੀ ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਗੱਲ ਸਾਲ ਕੀ ਰਹਿ ਗਿਆ ਹਨਾ, ਫੇਰ ਤਾਂ ਕੋਈ ਕੋਡ ਆਫ ਕੰਡਕਟ ਲੱਗ ਜੂਗਾ ਜਾਂ ਆਹ ਹੋ ਜੂਗਾ, ਉਹ ਜੂਗਾ। ਤੇ
ਤੁਹਾਡੀ ਨੈਕਸਟ ਪਲਾਨਿੰਗ ਕੀ ਹੈ ਜੀ ਵੀ ਤੁਹਾਡੀ ਸੰਸਥਾ ਦੀ, ਜਿਵੇਂ ਕਿ ਹੁਣ ਜੇ ਇਹ ਐਸੇ ਤਰ੍ਹਾਂ ਰੱਖਦੇ ਆ, ਤੁਹਾਡਾ ਨੈਕਸਟ ਸਟੈਪ ਕੀ ਹੈ?
ਸਮਾਣਾ ਟਾਵਰ ਮੋਰਚੇ ਵੱਲੋਂ ਅਸੀਂ ਪੰਥ ਨੂੰ ਸੱਦਾ ਦਿੱਤਾ ਹੈ ਜੀ। 10 ਮਈ ਵਾਸਤੇ ਪੰਥ ਨੂੰ ਸੱਦਾ ਦਿੱਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲਿਓ ਆਜੋ, ਇੱਕ ਵਾਰੀ ਸਮਾਣੇ ਆਜੋ। ਇਹ ਚਾਹੇ ਜਲਾਦਾਂ ਦਾ ਸ਼ਹਿਰ ਹੈ ਸਮਾਣਾ, ਹਨਾ, ਆਪਾਂ ਜਾਣਦੇ ਹਾਂ। ਇਹ ਇੱਕ ਮੇਰੇ ਹੱਥ ਦੇ ਵਿੱਚ ਉਹਦਾ ਪੋਸਟਰ ਹੈ, ਬੇਅਦਬੀ ਗੁਰਾਂ ਦੀ ਰੋਕਣ ਲਈ ਪੰਥ ਸਮਾਣੇ ਚੱਲਿਆ। ਇਹ 10 ਮਈ ਦੇ ਵਾਸਤੇ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ ਕਿ ਸਾਰਾ ਪੰਥ ਇਕੱਠਾ ਹੋ ਕੇ ਇੱਕ ਆਵਾਜ਼ ਦਈਏ ਕਿ ਸਾਨੂੰ ਕਾਨੂੰਨ ਬਣਾ ਦਿਓ। ਜੇ ਨਹੀਂ ਬਣਾਉਂਦੇ ਤੇ ਫਿਰ ਪੰਥ ਫੈਸਲਾ ਲਏਗਾ ਵੀ ਅਸੀਂ ਕੀ ਕਰਨਾ। ਫਿਰ ਹੋ ਸਕਦਾ ਜੇ ਸਾਨੂੰ ਨਹੀਂ ਕਾਨੂੰਨ ਦਿੰਦੇ ਤੇ ਫਿਰ ਪੰਥ ਆਪਣੇ ਤੌਰ ਤੇ, ਕਿਉਂਕਿ ਪੰਥ ਆਜ਼ਾਦ ਹਸਤੀ ਹੈ। ਅਸੀਂ ਸਾਰੇ ਪੰਥ ਦੀਆਂ ਸਰਮੌਰ ਹਸਤੀਆਂ ਨੂੰ ਸਭ ਨੂੰ ਬੇਨਤੀ ਕਰ ਰਹੇ ਹਾਂ ਥਾਂ ਥਾਂ ਤੇ ਜਾ ਕੇ, ਜਿੱਦਾਂ ਆਪ ਜੀ ਨੂੰ ਯਾਦ ਹੀ ਹੋਣਾ ਕਿ ਜਿੱਦਾਂ ਆਪਾਂ ਪਹਿਲਾਂ ਦਸਤਖਤ ਕਰਾਏ ਸੀ ਸਾਰੇ ਮਹਾਂਪੁਰਖਾਂ ਦੇ, ਮਿਸ਼ਨਰੀ ਕਾਲਜਾਂ ਦੇ, ਉੱਦਾਂ ਹੀ ਹੁਣ ਇਹ ਸੱਦੇ ਦੇ ਰਹੇ ਹਾਂ ਕਿ ਆਓ 10 ਮਈ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਦਈਏ। ਕਿਉਂਕਿ ਇਹ ਜਿਹੜੇ ਨੈਰੇਟਿਵ ਸਿਰਜਣਾ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਨੈਰੇਟਿਵ ਸਿਰਜਣ 'ਚ ਬੜੀਆਂ ਮਾਹਰ ਨੇ। ਇਹ ਤਾਂ ਥੋੜ੍ਹੇ ਜਿਹੇ ਲੋਕ ਨੇ ਜਿਨ੍ਹਾਂ ਨੂੰ ਦਰਦ ਹੁੰਦੀ ਹੈ। ਹੁਣ ਵੇਖੋ ਨਾ, ਤੁਹਾਨੂੰ ਸੱਤ ਸਮੁੰਦਰ ਪਾਰ ਬੈਠੇ ਵੀ ਦਰਦ ਹੁੰਦੀ ਹੈ ਨਾ। ਮੈਨੂੰ ਨਹੀਂ ਲੱਗਦਾ ਦੁਨੀਆ ਦੇ ਵਿੱਚ ਕੋਈ ਐਸਾ, ਮੈਂ ਸਿੱਖ ਨਹੀਂ ਗੱਲ ਕਰਦਾ, ਐਸਾ ਪੰਜਾਬੀ ਹੋਏਗਾ ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦਰਦ ਨਾ ਹੋਏ।
ਜੇ ਤੁਸੀਂ ਕਹਿੰਦੇ ਦਰਦ ਨਾ ਹੋਵੇ,
ਇਹ ਦਰਦ ਹੈ ਨਾ, ਮੈਂ ਤੁਹਾਡੀ ਗੱਲ ਵਧਾਉਣਾ ਕਿ ਇਹ ਜਿਹੜਾ ਦਰਦ ਹੈ ਨਾ, ਇਹ ਪੰਜਾਬੀ ਫਿਰ ਉਦਣ ਦਿਖਾਉਂਦੇ ਹੁੰਦੇ ਜਦੋਂ ਚੀਕਾਂ ਮਰਵਾਉਂਦੇ ਨੇ, ਫਿਰ ਮਸ਼ੀਨਾਂ ਦੀਆਂ ਚੀਕਾਂ ਵੱਜਦੀਆਂ ਨੇ ਨਾ, ਜਿੱਦਾਂ ਪਹਿਲਿਆਂ ਦੀਆਂ ਚੀਕਾਂ ਵੱਜੀਆਂ। ਦਰਦ ਹਰ ਸਿੱਖ ਦੇ ਅੰਦਰ ਆ, ਹਰ ਪੰਜਾਬੀ ਦੇ ਅੰਦਰ ਆ। ਪਹਿਲਿਆਂ ਤੋਂ ਇਹਨਾਂ ਨੂੰ ਕਿੱਦਾਂ 92 95 ਮਿਲ ਗਈਆਂ ਹੁਣ? ਇਸੇ ਲਈ ਦਿੱਤੀਆਂ ਸੀ ਵੀ ਹਾਂ, ਜੇ ਪਹਿਲੇ ਇਨਸਾਫ ਨਹੀਂ ਕਰ ਸਕੇ, ਪਹਿਲਿਆਂ ਨੇ ਸਾਡੇ, ਅਸੀਂ ਤੁਹਾਨੂੰ ਪਤਾ ਯਾਦ ਹੀ ਹੋਣਾ, ਚੰਨੀ ਸਾਹਿਬ ਨੂੰ ਅਸੀਂ ਮੈਂਬਰਾਂ ਨੇ ਦਿੱਤਾ ਵੀ ਤੁਸੀਂ ਇਹ ਕਾਨੂੰਨ ਲਾਗੂ ਕਰਵਾ ਦਿਓ। ਇੱਕ ਗਿੱਲਾ ਪੀਣ ਸਾਰੇ ਪਾ ਕੇ ਬੈਠੇ ਆ ਕਿ ਕੇਂਦਰ ਨੂੰ ਭੇਜਿਆ ਜੀ, ਕੇਂਦਰ ਨਹੀਂ ਕਰਦਾ, ਕੇਂਦਰ ਨੂੰ ਭੇਜਿਆ, ਕੇਂਦਰ ਨਹੀਂ ਕਰਦਾ, ਤੇ ਇੱਕ ਆਪਣੇ ਗਲੋਂ ਲਾਹ ਕੇ ਕੇਂਦਰ ਦੇ ਗਲ ਪਾਈ ਆ। ਹੁਣ ਸਾਡੀ ਮੰਗ ਹੀ ਇਹ ਚੱਲਦੀ ਪਈ ਆ ਕਿ ਪੰਜਾਬ ਆਪਣਾ ਕਾਨੂੰਨ ਬਣਾਏ, ਜਿੱਦਾਂ ਹੁਣੇ ਹਿਮਾਚਲ ਵਾਲੇ ਨੇ ਆਪਣਾ ਕਾਨੂੰਨ ਬਣਾ ਲਿਆ ਨਾ।
ਜੀ।
ਹਿਮਾਚਲ ਵਾਲਿਆਂ ਨੇ ਨਸ਼ਿਆਂ ਦੇ NDPS act ਬਣਿਆ ਹੋਇਆ ਪਹਿਲਾਂ, ਆਲਰੇਡੀ ਐਗਜ਼ਿਸਟਿੰਗ ਆ, ਪਰ ਉਹਨਾਂ ਨੇ ਉਹਦੇ ਉੱਤੇ ਆਪਣਾ ਕਾਨੂੰਨ ਸਟੇਟ ਦੇ ਵਿੱਚ, ਜੇ ਕੋਈ ਹਿਮਾਚਲ ਦੇ ਵਿੱਚ ਨਸ਼ਾ ਤਸਕਰ ਕੁਝ ਕਰੂਗਾ, ਇਦਾਂ ਦੀ ਘਟਨਾ ਹੋਏਗੀ ਤੇ ਉਹਨੂੰ ਮੌਤ ਦੀ ਸਜ਼ਾ ਤੇ ਨਾਲ 10 ਲੱਖ ਜੁਰਮਾਨਾ। ਜੇ ਹਿਮਾਚਲ ਵਾਲੇ ਆਪਣੀ ਸਟੇਟ ਲਈ ਕਰ ਸਕਦੇ, ਕਿ ਅਸੀਂ ਆਪਣੇ ਗੁਰੂ ਪਿਤਾ ਲਈ ਕੁਝ ਨਹੀਂ ਕਰ ਸਕਦੇ? ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਕਰਦਾ, ਉਹ ਹੱਥ ਬੰਨਦਾ, ਹੱਥ ਜੋੜਦਾ, ਪੰਜਾਬ ਦੇ ਇੰਨੇ 117 MLA ਉਹ ਕਰ ਲਓ ਕੁਝ, ਗੁਰੂ ਵਾਸਤੇ ਕਰ ਲਓ ਯਾਰ, ਸਾਡੇ ਵਾਸਤੇ ਨਾ ਕਰੋ, ਗੁਰਜੀਤ ਸਿੰਘ ਵਾਸਤੇ ਨਾ ਕਰੋ, ਇਸ ਮਾਤਾ ਲਈ ਨਾ ਕਰੋ, ਇਹਨਾਂ ਦੇ ਬੱਚਿਆਂ ਲਈ ਨਾ ਕਰੋ, ਗੁਰੂ ਦੇ ਵਾਸਤੇ ਤਾਂ ਕਰ ਸਕਦੇ ਹੋ। ਤੇ ਜੇ ਗੁਰੂ ਵਾਸਤੇ ਵੀ ਨਹੀਂ ਕੁਝ ਕਰਨ ਜੋਗੇ ਤੇ ਫਿਰ ਲਾਹਨਤ ਹੈ ਤੁਹਾਡੇ ਇਹਨਾਂ ਕੁਰਸੀਆਂ ਤੇ ਬੈਠਿਆਂ ਦੇ ਉੱਤੇ ਵੀ। ਜੇ ਤੁਸੀਂ ਗੁਰੂ ਵਾਸਤੇ ਵੀ ਇੱਕ ਮਤ ਹੋ ਕੇ ਕੀ ਉਡੀਕਦੇ ਹੋ? ਇਹ ਉਡੀਕਦੇ ਹੋ ਕਿ ਗੁਰਜੀਤ ਸਿੰਘ ਤੋਂ ਮਰ ਕੇ ਥੱਲੇ ਉਤਰੇ? ਕੈਬਨਿਟ ਦੀ ਮੀਟਿੰਗ ਕੀ ਐਮਰਜੈਂਸੀ ਮੀਟਿੰਗ ਨਹੀਂ ਸੱਦ ਸਕਦੇ? 2 ਦਿਨ ਦੇ ਵਿੱਚ, 4 ਦਿਨ ਦੇ ਵਿੱਚ ਸੱਦੋ। ਹਾਂ, ਕੀ ਉਡੀਕਦੇ ਪਏ ਆ? ਹੱਦ ਹੋਈ ਪਈ ਆ। ਲੀਡਰ ਆਫ ਆਪੋਜੀਸ਼ਨ ਨਹੀਂ ਬੋਲਦੇ, ਦੂਜੇ ਨਹੀਂ ਬੋਲਦੇ, ਅਲੀ ਸਾਹਿਬ ਉਹ ਵੀ ਨਹੀਂ ਬੋਲੇ। ਅਸਾਂ ਕੋ ਚੇਤਨ ਸਿੰਘ ਜੋੜਾ ਮਾਜਰਾ ਬੋਲਿਆ ਉਦਣ ਪਿਛਲੀ ਵਿਧਾਨ ਸਭਾ ਦੇ ਸੈਸ਼ਨ 'ਚ 21 ਤਰੀਕ ਨੂੰ ਇਹ ਬੋਲਿਆ, 26 ਨੂੰ ਸ਼ੈਰੀ ਕਲਸੀ ਬੋਲੇ ਆ। ਬਸ ਬੋਲ ਕੇ ਤੇ ਬਸ ਗੱਲ ਗਾਂਹ ਦੀ ਗਾਂਹ ਗਈ। ਨਾ ਸਪੀਕਰ ਕੋਈ
ਨਹੀਂ, ਜੇ ਇਹਨਾਂ ਦੀ ਤੁਸੀਂ ਕਿਹਾ ਵੀ ਚੇਤਨ ਸਿੰਘ ਜੋੜਾ ਮਾਜਰਾ ਬੋਲਿਆ, ਕਲਸੀ ਬੋਲਿਆ, ਤੇ ਪਰ ਜਿਹੜੇ ਨਾਲ ਬਿਲਕੁਲ ਸੰਗਰੂਰ ਸਮਾਣੇ ਦੇ ਨੇੜੇ ਸੁਨਾਮ ਹੈ, ਮੇਰੇ ਸ਼ਹਿਰ ਦੇ ਵਿੱਚ ਇਹਨਾਂ ਦੇ ਪ੍ਰਧਾਨ ਜੀ ਬੈਠੇ ਆ, ਅਮਨ ਅਰੋੜਾ ਪ੍ਰਧਾਨ ਜੀ ਬੈਠੇ ਆ ਇਹਨਾਂ ਦੇ, ਤੇ ਨਾਲ ਹੀ ਫਿਰ ਮੁੱਖ ਮੰਤਰੀ ਦਾ ਪਿੰਡ ਵੀ ਉੱਥੇ ਹੀ ਹੈ।
ਤੁਹਾਡੇ ਸ਼ਹਿਰ ਦੇ ਹਾਂ,
ਕਿ ਇਹਨਾਂ ਨੂੰ ਨਹੀਂ ਪਤਾ ਲੱਗਦਾ, ਇਹਨਾਂ ਤੱਕ ਆਵਾਜ਼ ਨਹੀਂ ਜਾਂਦੀ?
ਉਹ ਮਹਾਰਾਜਾ ਸਤੌਜ ਦੇ ਫਿਰ ਕਿਲਿਆਂ ਦੀਆਂ ਦੀਵਾਰਾਂ ਉੱਚੀਆਂ ਹੋ ਜਾਂਦੀਆਂ ਨੇ ਨਾ ਜਦੋਂ ਮੁੱਖ ਮੰਤਰੀ ਬਣ ਜਾਂਦਾ ਨਾ। ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮਹਾਰਾਜਾ ਪਟਿਆਲਾ ਦੇ ਮਹਿਲਾਂ ਦੀਆਂ ਦੀਵਾਰਾਂ ਉੱਚੀਆਂ ਨੇ, ਤੇ ਹੁਣ ਇਹਨਾਂ ਦੇ ਮਹਿਲਾਂ ਦੀਆਂ ਦੀਵਾਰਾਂ ਉੱਚੀਆਂ ਹੋ ਗਈਆਂ, ਹੁਣ ਸਾਡੀ ਸੁਣਦੀ ਕਿੱਥੇ ਹੈ? ਆ ਉਹ ਇੱਥੇ ਹੀ ਆ ਨਾਲ ਹੀ, ਇੱਥੋਂ ਮੈਨੂੰ ਲੱਗਦਾ ਘੰਟਾ ਵੀ ਨਹੀਂ ਲੱਗਣਾ ਸਤੌਜ ਪਹੁੰਚਦੇ ਆ। ਜੇ ਉਹਨਾਂ ਨੇ ਇੱਥੇ ਆਉਣਾ ਹੋਏ ਤਾਂ ਇੱਕ ਹੁਣੇ ਭਾਈ ਸਾਹਿਬ ਸਾਡੇ ਨਾਲ ਗੱਲ ਕਰਦੇ ਪਏ ਸੀ, ਭਾਈ ਜੋਗਾ ਸਿੰਘ ਜੀ, ਇਹ ਮੁੱਖ ਮੰਤਰੀ ਨੇ ਇੱਕ ਵਾਰੀ ਆ ਕੇ ਭਰੋਸਾ ਤੱਕ ਨਹੀਂ ਦਿੱਤਾ ਵੀ ਯਾਰ ਤਾਂ
ਮੇਰੇ ਖਿਆਲ ਕੋਈ ਮੰਤਰੀ ਵੀ ਨਹੀਂ ਆਇਆ ਹੁਣ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ।
ਚੇਤਨ ਸਿੰਘ ਜੋੜਾ ਮਾਜਰਾ ਹੀ ਆਏ ਨੇ ਨਾ ਜੀ ਇੱਥੇ। ਮਾਲਵਿੰਦਰ ਕੰਗ ਆਏ ਸੀ, ਉਹ ਵੀ MP ਜਿਹੜੇ ਹੈਗੇ ਨੇ, ਉਹ ਆਏ ਸੀ ਇੱਕ ਵਾਰੀ, ਹੋਰ ਕੋਈ ਨਹੀਂ ਆਇਆ। ਅਮਨ ਅਰੋੜਾ ਨੂੰ ਅਸੀਂ ਆਪ ਜਾ ਕੇ ਮਿਲੇ ਆ, ਉਹ ਕਹਿੰਦੇ ਸੀ ਬਣਾਉਂਦੇ ਆ ਕਾਨੂੰਨ ਬਣਾਉਂਦੇ ਆ, ਪਰ ਗੱਲ ਇਹ ਆ ਵੀ ਹੁਣ ਜਦੋਂ ਤੱਕ ਸਾਡੇ ਸਾਹਮਣੇ ਕੁਝ ਨਹੀਂ ਆਉਂਦਾ, ਅਸੀਂ ਕੀ ਇਹਨਾਂ ਤੇ ਕੀ ਵਿਸ਼ਵਾਸ ਕਰੀਏ? ਆ ਬਿਆਨ ਇਹਨਾਂ ਦੇ ਆ ਤੁਸੀਂ ਸੁਣ ਹੀ ਲੈਣੇ ਆ। ਹੈਂ, ਕੇਜਰੀਵਾਲ ਸਾਹਿਬ ਇਹਨਾਂ 'ਚ ਕੋਈ ਵੀ ਨਹੀਂ, ਕੇਜਰੀਵਾਲ ਸਾਹਿਬ ਆਪਣੀਆਂ ਗੱਲ ਤੋਂ ਮੁੱਕਰੇ ਬੈਠੇ ਨੇ।
ਤੁਹਾਨੂੰ ਹੀ ਲੱਗਦਾ, ਤੁਹਾਨੂੰ ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਹੁਣ ਲੁਧਿਆਣਾ ਸੀਟ ਦੇ ਉੱਤੇ ਇਲੈਕਸ਼ਨ ਹੈ, ਤੁਹਾਡੇ ਕੋਲ ਵੀ ਇੱਕ ਚਾਬੀ ਹੈਗੀ ਹੈ, ਤੁਸੀਂ ਉਹ ਸੀਟ ਦੇ ਰਾਹੀਂ ਇਹਨਾਂ ਨੂੰ ਖਿੱਚ ਸਕਦੇ ਹੋ, ਦੱਸ ਸਕਦੇ ਹੋ, ਤੁਹਾਡੀ ਪਾਵਰ ਦੱਸ ਸਕਦੇ ਹੋ?
ਨਹੀਂ, ਉਹ ਤਾਂ ਅਸੀਂ ਕਰਾਂਗੇ ਜੀ, ਉਹ ਤਾਂ ਹੁਣ ਅਗਲੀ ਪਲੈਨਿੰਗ ਚੱਲੇਗੀ। ਉਹ ਤਾਂ ਸਾਡੀਆਂ ਪਲੈਨਿੰਗਾਂ ਸਾਰੀਆਂ ਸਮੇਂ-ਸਮੇਂ ਦੇ ਉੱਤੇ ਜਿੱਦਾਂ ਜਿੱਦਾਂ ਪੱਤੇ ਖੋਲਾਂਗੇ ਨਾ।
ਅੱਛਾ, ਫਿਰ ਤੁਸੀਂ ਹਜੇ ਸਾਰੇ ਪੱਤੇ ਨਹੀਂ ਖੋਲ ਰਹੇ, ਅੱਜ ਦੱਸ ਨਹੀਂ ਰਹੇ ਵੀ ਤੁਹਾਡੀ ਅੱਗੇ ਅੱਗੇ ਕੀ ਕੁਛ ਹੋਣਾ।
ਜੇ ਅੱਜ ਆ ਕਿ ਤੁਸੀਂ ਸਾਡੇ ਬੰਦੇ ਨੂੰ ਉੱਤੇ ਬੇਹੋਸ਼ ਕਿਉਂ ਕੀਤਾ? ਪਟਿਆਲਾ ਪ੍ਰਸ਼ਾਸਨ, ਹੋਮ ਸੈਕਟਰੀ ਸਾਨੂੰ ਜਵਾਬ ਦੇ, ਕਿਹਦੇ ਹੁਕਮ ਦੇ ਨਾਲ ਉਸ ਬੰਦੇ ਨੂੰ ਉੱਥੇ? ਮੈਂ ਉਹਨੂੰ ਪੁੱਛਿਆ, ਤੁਹਾਡੇ ਕੋਲ ਵੀਡੀਓ ਸ਼ਾਇਦ ਪਹੁੰਚ ਗਈ ਹੋਏਗੀ, ਜਿਹੜੇ ਡਿਊਟੀ ਮੈਜਿਸਟਰੇਟ ਸੀ, ਮੈਂ ਤੁਹਾਨੂੰ ਪਤਾ ਕਿੰਨੇ ਵਜੇ ਬੇਹੋਸ਼ ਹੋਇਆ, ਕਿੰਨੇ ਘੰਟਿਆਂ ਦਾ ਬੇਹੋਸ਼ ਪਿਆ ਉੱਤੇ, ਤੁਹਾਨੂੰ ਪਤਾ? ਕਹਿੰਦਾ ਨੋ। ਮੈਂ ਕਿਹਦੇ ਆਰਡਰ ਨਾਲ ਤੁਸੀਂ ਕੀਤਾ? ਇੱਕ ਦੂਜੇ ਦੇ ਮੂੰਹ ਵੱਲ ਦੱਸੋ, ਕਿਹਦੇ ਆਰਡਰ, ਕਿਹਦੇ ਆਰਡਰ? ਉਹਨਾਂ ਨੂੰ ਇਹ ਨਹੀਂ ਤੱਕ ਨਹੀਂ ਉਹਨਾਂ ਸਾਡੇ ਸਾਹਮਣੇ ਦੱਸਿਆ ਔਨ ਰਿਕਾਰਡ we order ਆਇਆ ਕਿਹਦਾ, ਕਿ ਉੱਪਰ ਬੈਟਰੀ ਬੈਕਅਪ ਨਹੀਂ ਜਾਣ ਦੇਣਾ ਜਾਂ ਸਾਡਾ। ਵੇਖੋ ਬੈਟਰੀ ਬੈਕਅਪ ਗੱਲ ਵੇਖਣ ਨੂੰ ਛੋਟੀ ਜਿਹੀ ਲੱਗਦੀ, ਬੈਟਰੀ ਬੈਕਅਪ ਦੇ ਨਾਲ ਸਾਰਾ ਜਿੱਦਾਂ ਹੁੰਦਾ ਨਾ ਕਦੇ ਲੈਂਡਸਲਾਈਡ ਆ ਜਾਏ ਤੇ ਮੁਲਕ ਦੇ ਨਾਲ ਉਹ ਚੀਜ਼ ਕੱਟੀ ਜਾਂਦੀ ਆ। ਪਹਾੜ ਡਿੱਗ ਪਿਆ ਜੀ, ਇੰਨਾ ਇਲਾਕਾ ਮੁਲਕ ਨਾਲੋਂ ਕੱਟਿਆ ਗਿਆ, ਉਹ 400 ਫੁੱਟ ਉੱਤੇ ਬੈਠਾ ਹੋਇਆ, ਸਾਡੇ ਨਾਲੋਂ ਲਿੰਕ ਕੱਟਿਆ ਗਿਆ। ਮਾਤਾ ਜੀ ਹੁਣੇ ਜਦੋਂ ਆਏ ਸੀ ਅੱਖਾਂ 'ਚ ਹੰਝੂ ਸੀਗੇ, ਰੋਣ ਡਏ ਸੀ, ਮੇਰੇ ਪੁੱਤ ਦਾ ਕੀ ਹਾਲ ਆ। ਅਸੀਂ ਕੀ ਦੱਸੀਏ? ਜਿਹੜਾ ਉੱਤੇ ਬੰਦਾ ਵੀ ਗਿਆ ਨਾ ਸਾਡਾ ਹੁਣ ਸਵੇਰੇ, ਉਹਦਾ ਵੀ ਫੋਨ ਰੱਖ ਲਿਆ। ਐਸੀ ਨਿਰਦਈ ਸਰਕਾਰ ਬਣੀ ਪਈ ਆ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਕਹਿੰਦੇ ਆ ਵੀ ਇਸ ਰਾਹ ਨਾ ਚੱਲੋ, ਇਸ ਰਾਹ ਤਾਂ ਪਹਿਲੇ ਵੀ ਨਹੀਂ ਸੀ ਗਏ ਜਿਹੜਾ ਰਾਹ ਤੁਸੀਂ ਚੱਲ ਪਏ ਹੋ। ਤੇ ਕੁਝ ਆਪਣੇ ਮੂੰਹੋਂ ਕੱਢੇ ਹੋਏ ਲਫ਼ਜ਼ਾਂ ਦਾ ਇਲਾਜ ਰੱਖ ਲਓ, ਤੇ ਜਿਹੜੀ ਗੱਲ ਤੁਸੀਂ ਕਹਿੰਦੇ ਸੀ ਉਹੀ ਤਾਂ ਅਸੀਂ ਮੰਗਦੇ ਪਏ ਹਾਂ ਤੇ ਪੂਰੀ ਕਰਦੇ।
ਚਲੋ ਧੰਨਵਾਦ ਜੀ, ਤੁਸੀਂ punjabi lok ਲਈ ਸਮਾਂ ਕੱਢਿਆ ਤੇ ਜੋ ਤੁਹਾਡਾ ਦਰਦ ਸੀ ਤੁਸੀਂ ਦਰਸ਼ਕਾਂ ਤੱਕ ਰੱਖਿਆ। ਅਸੀਂ ਵੀ ਇਸ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਬਚਨਾਂ ਦੇ ਉੱਤੇ ਘੱਟੋ ਘੱਟ ਪੂਰੇ ਉਤਰੋ, ਕਿਉਂਕਿ ਹੋਰ ਸੋਸ਼ਲ ਮੀਡੀਆ ਦੇ ਉੱਤੇ ਜਿੰਨੀਆਂ ਵੀਡੀਓ ਭਗਵੰਤ ਮਾਨ ਸਾਹਿਬ ਦੀਆਂ ਵਾਇਰਲ ਹੁੰਦੀਆਂ ਨੇ ਨਾ, ਵੀ ਹੈਲੀਕਾਪਟਰ ਤੇ ਚੜ੍ਹਨ ਦੀ ਲੋੜ ਕੀ ਆ, 3 ਘੰਟੇ ਦਾ ਸਾਰਾ ਸਫ਼ਰ ਪੰਜਾਬ ਦੇ ਉੱਤੇ ਗਾਹਿਆ ਜਾ ਸਕਦਾ ਤੇ ਹੈਲੀਕਾਪਟਰ ਦੀ ਲੋੜ ਹੈ, ਤੇ ਉਹ ਸਭ ਤੋਂ ਵੱਧ ਮੇਰਾ ਖਿਆਲ ਉਹ ਯੂਜ਼ ਕਰਦੇ ਆ। ਤੇ ਇਹ ਕਾਨੂੰਨ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਭਗਵੰਤ ਸਾਹਿਬ, ਮਾਨ ਸਾਹਿਬ, ਦੇਖੋ ਵੀ ਤੁਹਾਡਾ ਆਪਣਾ ਇਲਾਕਾ ਹੈ ਤੇ ਇਹ ਕੰਧ ਤੇ ਜਿਹੜਾ ਲਿਖਿਆ ਹੈ ਪੜ੍ਹ ਲਓ ਤੇ ਚੰਗੇ ਰਹੋਗੇ। ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।